ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੀ ਟੀਮ ਦੇ ਨਾਲ ਰਈਏ ਪਹੁੰਚੇ ਹਾਂ। ਸਾਨੂੰ ਵੀਰ ਨੇ ਫੋਨ ਕੀਤਾ ਸੀ ਕਿ ਮਾਤਾ ਜੀ ਦੇ ਘਰ ਦੇ ਹਾਲਾਤ ਬਹੁਤ ਹੀ ਖਰਾਬ ਨੇ। ਅੱਜ ਰਈਏ ਜਿਹੜੀ ਲੋਕੇਸ਼ਨ ਆ, ਆਪਣੇ ਪੈਟਰੋਲ ਪੰਪ ਦੇ ਕੋਲ ਹੀ ਆ, ਫੇਰੂਮਾਨ ਰੋਡ ਤੇ। ਇਹ ਮਾਤਾ ਜੀ ਦੇ ਬੇਟੇ ਨੇ ਜਿਹੜੇ ਬੈਠੇ ਨੇ ਕੋਲ ਆਪਣੇ, ਭੈਣ ਜੀ। ਇਹਨਾਂ ਦੇ ਚਾਰ ਬੇਟੇ ਸੀ ਮਾਤਾ ਜੀ ਦੇ, ਚਾਰੇ ਹੀ ਮਤਲਬ ਡੈੱਡ ਹੋ ਗਏ ਨੇ, ਉਹਨਾਂ ਦੀ ਮਤਲਬ ਮੌਤ ਹੋ ਚੁੱਕੀ ਆ। ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਆ ਕਿ ਜ਼ਰੂਰ ਆਪਾਂ ਮਾਤਾ ਦਾ ਸਾਥ ਦਈਏ। ਜਿੰਨੇ ਜੋਗੇ ਹੈਗੇ ਆ, ਅਸੀਂ ਵੀ ਮਾਤਾ ਦੀ ਸੇਵਾ ਜ਼ਰੂਰ ਕਰਾਂਗੇ। ਬਾਕੀ ਸੰਗਤ ਜੀ, ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ, ਰਈਏ ਆਣ ਕੇ ਮਾਤਾ ਜੀ ਕੋਲ, ਇਹਨਾਂ ਦੇ ਕੋਲ ਆਣ ਕੇ ਇਹਨਾਂ ਦੇ ਘਰ ਦੇ ਹਾਲਾਤ ਦੇਖ ਕੇ ਇਹਨਾਂ ਦੀ ਮਦਦ ਕਰਿਓ ਜ਼ਰੂਰ, ਕਿਉਂਕਿ ਮਾਤਾ ਜੀ ਇਸ ਟਾਈਮ ਮਤਲਬ ਬਹੁਤ ਤੰਗੀ ਦੇ ਵਿੱਚ ਨੇ। ਕੋਈ ਵੀ ਘਰ ਦੇ ਵਿੱਚ ਸਾਧਨ ਨਹੀਂ ਹੈਗਾ ਇਹਨਾਂ ਦਾ ਕਮਾਉਣ ਵਾਲਾ। ਇਹ ਵੀ ਮਤਲਬ ਬਜ਼ੁਰਗ ਨੇ, ਲੋਕਾਂ ਦੇ ਘਰ ਦੇ ਵਿੱਚ ਕੰਮ ਕਰਦੇ ਨੇ ਮਾਤਾ ਜੀ, ਤੇ ਬਹੁਤ ਔਖਾ ਕੰਮ ਚੱਲਦਾ ਇਹਨਾਂ ਦਾ, ਮਤਲਬ ਕਿ ਕਮਾਈ ਦਾ ਸਾਧਨ ਨਹੀਂ ਹੈਗਾ। ਬਾਕੀ ਮਾਤਾ ਜੀ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ ਸੰਗਤ ਜੀ, ਤੇ ਜੁਝਾਰ ਵੀਰ ਵੀ ਥੋੜ੍ਹਾ ਤੁਹਾਨੂੰ ਦੱਸਣਗੇ।
ਆਪਾਂ ਕੰਟੈਕਟ ਨੰਬਰ ਇਹਨਾਂ ਦਾ ਦੇ ਚੱਲੇ ਆਂ ਤੇ ਸਿੱਧਾ ਆਪਾਂ ਖਾਤੇ ਦਾ ਵੀ ਦੇ ਦਾਂਗੇ, ਹਨਾ, ਅਕਾਊਂਟ ਨੰਬਰ। ਤੇ ਜੇ ਕੋਈ ਵੀ ਵੀਰ ਨੇ ਆਪਣੀ ਸੇਵਾ ਕਰਨੀ ਹੈ ਨਾ, ਤੇ ਆਪਾਂ ਵੀ ਇਹਨਾਂ ਨੂੰ ਆਪਣੇ ਜਿੰਨੇ ਜੋਗੇ ਆਪਾਂ ਰਾਸ਼ਨ ਪਾਣੀ ਦੇ ਕੇ ਚੱਲੇ ਆਂ। ਤੇ ਵੀ ਮਾਤਾ ਹੁਣਾਂ ਨੂੰ ਤੁਸੀਂ ਆਪਣੀ ਦਸਵੰਧ ਚੋਂ ਸਾਰੇ ਵੀਰ ਭਰਾ ਆਪਣਾ ਥੋੜ੍ਹਾ ਬਹੁਤਾ ਦੇ ਕੇ ਤੇ ਜ਼ਰੂਰ ਮਾਤਾ ਹੁਣਾਂ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਜਿਹੜਾ ਮਤਲਬ ਹਰ ਕੋਈ ਰਈਏ ਦੇ ਵਿੱਚ ਫੇਰੂਮਾਨ ਰੋਡ ਪੈਟਰੋਲ ਪੰਪ ਦੇ ਨੇੜੇ ਆਣ ਕੇ ਮਾਤਾ ਜੀ ਹੁਣਾਂ ਦੀ ਮਦਦ ਕਰ ਸਕਣ, ਕਿਉਂਕਿ ਮਤਲਬ ਦੇਖੇ ਨਹੀਂ ਜਾਂਦੇ, ਇੱਦਾਂ ਰੋਂਦੇ ਵੀ। ਸੰਗਤ ਜੀ, ਜ਼ਰੂਰ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ, ਰਈਏ ਵਾਲਿਆਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਜ਼ਰੂਰ ਮਾਤਾ ਜੀ ਦੇ ਘਰ ਆਣ ਕੇ ਇਹਨਾਂ ਦੇ ਘਰ ਦੇ ਹਾਲਾਤ ਦੇਖ ਕੇ ਇਹਨਾਂ ਦੀ ਮਦਦ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਹ ਛੋਟੇ ਬੱਚੇ ਨਾਲ ਆਜੋ।